ਪੰਜਾਬ ਦੇ ਵਿੱਚ ਪਈ ਭਾਰੀ ਬਾਰਿਸ਼ ਨੇ ਤਬਾਹੀ ਮਚਾ ਕੇ ਰੱਖ ਦਿੱਤੀ ਹੈ, ਜਿਸ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਕਿਵੇਂ ਨਦੀ ਦੇ ਵਿੱਚ ਪਾਣੀ ਭਰ ਭਰ ਕੇ ਆ ਰਿਹਾ ਹੈ। ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੇ ਨਜ਼ਦੀਕ ਸਿੰਘਾ ਦੇਵੀ ਕਲੋਨੀ ਦੀ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਕਲੋਨੀ ਦੇ ਵਿਚਕਾਰ ਨੂੰ ਵਹਿੰਦੀ ਹੈ ਪਟਿਆਲਾ ਦੀ ਰਾਓ ਨਦੀ ਇੰਨੇ ਪਾਣੀ ਦੇ ਨਾਲ ਭਰ ਕੇ ਆਈ ਹੈ ਕਿ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ, ਕਿਉਂਕਿ ਲੋਕਾਂ ਦੇ ਘਰ ਇਸ ਨਦੀ ਦੇ ਕਿਨਾਰੇ ਨੇ ਤੇ ਨਦੀ ਵੀ ਸਿੰਘਾ ਦੇਵੀ ਕਲੋਨੀ ਦੇ ਵਿਚਕਾਰ ਨੂੰ ਹੋ ਕੇ ਆਂਦੀ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਹਮੇਸ਼ਾ ਇਸ ਨਦੀ ਦੇ ਵਿੱਚ ਬੱਚੇ ਵੀ ਖੇਡਦੇ ਰਹਿੰਦੇ ਨੇ। ਦੂਜੇ ਪਾਸੇ ਕਈ ਲੋਕ ਇਸ ਨਦੀ ਦੇ ਵਿੱਚ ਨਿਕਲ ਕੇ ਦੂਜੇ ਪਾਸੇ ਚਲੇ ਜਾਂਦੇ ਨੇ, ਜਿਸ ਨੂੰ ਲੈ ਕੇ ਵੱਡਾ ਖਤਰਾ ਬਣਿਆ ਰਹਿੰਦਾ ਹੈ। ਇਹ ਤਸਵੀਰਾਂ ਨੇ ਬਹੁਤ ਡਰਾਵਣੀਆਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਨਵਾਂ ਗਰਾਉਂ ਦੇ ਨਜ਼ਦੀਕ ਦੀਆਂ ਖਬਰਾਂ ਸਾਹਮਣੇ ਨਿਕਲ ਕੇ ਆ ਰਹੀਆਂ। ਤੁਸੀਂ ਦੇਖੋ ਕਿ ਪਾਣੀ ਕਿਵੇਂ ਛੱਲਾਂ ਮਾਰਦਾ ਆ ਰਿਹਾ ਨਦੀ ਦੇ ਵਿੱਚ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਲੋਕ ਨਦੀ ਦੇ ਕਿਨਾਰੇ ਦੂਰ ਹੋ ਕੇ ਖੜੇ ਨੇ। ਲੋਕਾਂ ਨੂੰ ਡਰ ਹੈ ਕਿ ਕਿਤੇ ਨਾ ਕਿਤੇ ਉਹਨਾਂ ਦੇ ਘਰ ਵੀ ਇਸ ਨਦੀ ਦੇ ਵਿੱਚ ਵਹਾਅ ਨਾ ਹੋ ਜਾਣ, ਜਿਸ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਕਿ ਮੌਕੇ ਤੇ ਕਾਫੀ ਲੋਕਾਂ ਦਾ ਵੱਡਾ ਇਕੱਠ ਹੋ ਗਿਆ। ਬੱਚਿਆਂ ਨੂੰ ਇਸ ਪਾਣੀ ਤੋਂ ਦੂਰ ਰੱਖਿਆ ਗਿਆ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਵੇਂ ਪਾਣੀ ਛੱਲਾਂ ਮਾਰਦਾ ਨਜ਼ਰ ਆ ਰਿਹਾ ਹੈ। ਦੱਸਿਆ ਜਾ ਰਿਹਾ ਕਿ ਪਿੱਛੇ ਜੋ ਪਿੰਡ ਹਰਿਆਣਾ ਪੰਜਾਬ ਦੇ ਬਾਰਡਰ ਤੇ ਲੱਗਦੇ ਨੇ, ਉਹਨਾਂ ਪਿੰਡਾਂ ਦੇ ਵਿੱਚ ਨਦੀਆਂ ਦੇ ਉੱਤੇ ਪੁਲ ਨਾ ਲੱਗਣ ਕਾਰਨ ਵੀ ਇਹ ਪਾਣੀ ਇਕੱਠਾ ਹੋ ਕੇ ਇਸ ਕਲੋਨੀ ਦੇ ਵਿਚਕਾਰ ਨੂੰ ਆ ਰਿਹਾ ਹੈ। ਇਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਸਿੰਘਾ ਦੇਵੀ ਕਲੋਨੀ ਨਵਾਂ ਗਰਾਉਂ ਦੀਆਂ, ਜਿੱਥੇ ਕਿ ਲਗਾਤਾਰ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਨੇ। ਤੁਸੀਂ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਅਜੇ ਤੱਕ ਕਿਸੇ ਦਾ ਜਾਨੀ ਨੁਕਸਾਨ ਦਾ ਨਹੀਂ ਖਬਰ ਸਾਹਮਣੇ ਨਿਕਲ ਕੇ ਆਈ ਹੈ, ਪਰ ਮਾਲੀ ਨੁਕਸਾਨ ਦੱਸਿਆ ਜਾ ਰਿਹਾ, ਕਾਫੀ ਲੋਕਾਂ ਦੇ ਘਰਾਂ ਦਾ ਸਮਾਨ ਇਹ ਪਾਣੀ ਰੋੜ੍ਹ ਕੇ ਲੈ ਗਿਆ ਹੈ। ਤੇ ਇਸ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਹੋਰ ਵੀ ਘਰਾਂ ਨੂੰ ਵੱਡਾ ਖਤਰਾ ਬਣ ਚੁੱਕਾ ਹੈ। ਕਈ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ, ਜਿਸ ਨੂੰ ਲੈ ਕੇ ਕਈ ਘਰਾਂ ਦੀ ਦੀਵਾਰਾਂ ਨੂੰ ਪਾਣੀ ਟੱਚ ਕਰ ਰਿਹਾ ਹੈ, ਜਿਸ ਨੂੰ ਲੈ ਕੇ ਕਿਸੇ ਵੀ ਸਮੇਂ ਇਹ ਦੀਵਾਰਾਂ ਪਾਣੀ ਦੇ ਵਿੱਚ ਰੁੜ੍ਹ ਸਕਦੀਆਂ ਨੇ, ਜਿਸ ਤੋਂ ਬਾਅਦ ਲੋਕਾਂ ਦੇ ਘਰ ਵੀ ਰੁੜ੍ਹ ਸਕਦੇ ਨੇ। ਇਹ ਤਸਵੀਰ ਹੈ ਨਵਾਂ ਗਰਾਉਂ ਸਿੰਘਾ ਦੇਵੀ ਕਲੋਨੀ। ਤੁਸੀਂ ਦੇਖੋ ਕਿਵੇਂ ਛੱਲਾਂ ਮਾਰਦਾ ਪਾਣੀ ਇਕੱਠਾ ਹੋ ਕੇ ਇਸ ਨਦੀ ਦੇ ਵਿੱਚ ਆ ਰਿਹਾ ਹੈ। ਇਹ ਨਦੀ ਵੀ ਇਸ ਕਲੋਨੀ ਦੇ ਵਿਚਕਾਰ ਨਿਕਲ ਰਹੀ ਹੈ। ਦੱਸਿਆ ਜਾ ਰਿਹਾ ਕਿ ਕਾਫੀ ਲੋਕਾਂ ਨੇ ਇਸ ਕਲੋਨੀ ਦੇ ਵਿੱਚ ਘਰ ਖਰੀਦੇ ਹੋਏ ਨੇ, ਪ੍ਰਾਪਰਟੀ ਡੀਲਰ ਘਰ ਵੇਚ ਕੇ ਚਲੇ ਗਏ ਨੇ, ਪਰ ਦੂਜੇ ਪਾਸੇ ਲੋਕਾਂ ਨੂੰ ਖਤਰਾ ਜਿਹੜਾ ਮੰਡਰਾ ਰਿਹਾ ਹੈ। ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਦੋਸਤ ਮਿੱਤਰਾਂ ਤੱਕ ਜ਼ਰੂਰ ਪਹੁੰਚਾਓ, ਜਿੱਥੇ ਨੂੰ ਲੈ ਕੇ ਉਹ ਵੀ ਦੇਖ ਸਕਣ ਕਿ ਕਿਵੇਂ।
ਭਾਈ, ਉੱਪਰ ਨੂੰ ਨਦੀ ਬਹੁਤ ਜ਼ੋਰ ਕਾ ਆਈ ਵੀ ਆ। ਜਿਹੜੇ ਮੋਟਰਸਾਈਕਲ ਵਾਲੇ ਯਾਰ, ਗੱਡੀਆਂ ਵਾਲੇ ਨਾ, ਇੱਧਰ ਨੂੰ ਨਾ ਆਇਓ ਭਾਈ, ਬਹੁਤ ਜ਼ੋਰ ਕਾ ਨਦੀ ਆ ਰਹੀ ਆ। ਮੀਂਹ ਹੱਲੀ ਵੀ ਬਹੁਤ ਤੇਜ਼ ਲੱਗਿਆ ਵਾ, ਨਦੀ ਹੋਰ ਵੀ ਵੱਧ ਸਕਾ। ਯੋ ਸੜਕ ਆ, ਇਹ ਮੇਰਾ ਗੇਟ ਆ, ਇਹ ਘਰ ਆ ਮੇਰਾ।
ਨਦੀ ਭਾਈ ਬਹੁਤ ਜ਼ੋਰ ਕਾ ਲੱਗੀ ਵੀ ਆ। ਇਹ ਦੇਖੋ ਭਾਈ, ਰਾਸਤੇ ਨੂੰ ਹਾਸੇ ਘਰਾਂ ਵੀ ਵੜ ਸਕਾ, ਸਾਹਮਣੇ ਹਾਸੇ ਕਾ ਘਰ ਆ, ਉਮਾ ਵੀ ਨਦੀ ਵੜ ਸਕਾ, ਸੜਕ ਕ੍ਰੋਸ ਕਰ ਸਕਾ। ਇੱਧਰ ਕੰਢੀ ਵਾਲਿਆਂ ਨੇ ਡੰਗਾ ਲਾਇਆ ਤਾ ਭਾਈ, ਇਹਕੇ ਬਰਾਬਰ ਮਾ ਨਦੀ ਜਾ ਰਹੀ ਆ। ਮਾਈਨਿੰਗ ਵਾਲਿਆਂ ਨੇ ਜਿਹੜਾ ਡੰਗਾ ਲਾਇਆ ਤਾ ਨਾ, ਜੋ ਇੱਕ ਸਾਈਡ ਨੂੰ ਟੁੱਟ ਗਿਆ, ਗਲਤ ਲਾਇਆ ਬਹੁਤ, ਇੱਕ ਸਾਈਡ ਨੂੰ ਟੁੱਟ ਗਿਆ। ਇਹ ਦੇਖੋ ਜੀ, ਸਕੂਲ ਵਾਲੀ ਬਾਉਂਡਰੀ ਚੱਕ ਦਿੱਤੀ ਨੇ, ਥੋੜ੍ਹੀ ਬਚੀ ਆ, 4-5 ਫੁੱਟ ਸਕੂਲ ਕੀ ਬਾਉਂਡਰੀ ਬਚੀ ਆ, ਇਹ ਸਕੂਲ ਕੀ ਬਾਉਂਡਰੀ ਚੱਕ ਦਿੱਤੀ ਨੇ। ਬਹੁਤ ਗਲਤ ਡੰਗਾ ਲੱਗਿਆ ਹੈ, ਮਾਈਨਿੰਗ ਵਾਲਿਆਂ ਨੇ ਗਲਤ ਲਾਇਆ ਡੰਗਾ। ਜੋ ਸਾਰਾ ਚੱਕਦੇ ਨੇ ਇੱਧਰ ਦੇ, ਇਹ ਸਾਈਡ ਤੇ ਤੋੜਦੇ ਨੇ। ਤੋੜ ਕੇ ਭਾਈ ਨਾ ਇਹ ਸਾਰੀ ਚੱਕਦੀ ਨੇ ਸਾਈਡ। ਬਸ ਸਕੂਲ ਬਚ ਗਿਆ ਹਟਨੇ ਤੇ, ਸਕੂਲ ਕੀ ਬਾਉਂਡਰੀ ਬਚ ਗਈ ਹਟਨੇ ਤੇ। ਇੱਕ ਦੋ ਨਦੀ ਹੋਰ ਆ ਗਈ, ਚੱਕ ਦੂਗਾ।